ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਗੱਲ ਕਰਨੀ ਹੈ ਜੀ ਮੇਰੇ ਸਾਹਮਣੇ ਪੋਸਟ ਆ ਗਈ ਇੱਕ ਫੇਸਬੁਕ ਤੇ ਘੁੰਮਦੀ ਕਮਾਉਂਦੀ ਤੇ ਅਸੀਂ ਵੀ ਘੁੰਮ ਰਹੇ ਸੀ ਰੋਡ ਤੇ ਗੱਡੀ ਦੇ ਵਿੱਚ ਫਿਰ ਮੇਰਾ ਜੀ ਕੀਤਾ ਵੀ ਗੱਲਬਾਤ ਥੋੜੀ ਜੀ ਕਰਨੀ ਚਾਹੀਦੀ ਹੈ ਅੱਛਾ ਇਹ ਬੰਦਾ ਤੁਸੀਂ ਬੁੱਝੋ ਵੀ ਕੌਣ ਹੈ ਜਿਹਦੀ ਮੈਂ ਗੱਲ ਕਰਨ ਲੱਗਾ ਇਹ ਉਹ ਹੈ ਪਤਾ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪਾਸੇ ਕਰਤਾ ਸੀ ਤੇ ਇਹਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਐਲਾਨ ਕਰਤਾ ਸੀ ਘਰੇ ਹਲਵਾਈ ਲਾਤੇ ਸੀ ਲੱਡੂ ਟੋਕਰਿਆਂ ਵਿੱਚ ਪੈਣੇ ਸ਼ੁਰੂ ਹੋ ਗਏ ਸੀ ਪਕੌੜੇ ਮੁਰਗੇ ਸ਼ੁਰਗੇ ਵੀ ਸ਼ਾਇਦ ਚੱਲ ਪਿਆ ਸੀ ਤੰਦੂਰ ਤੇ ਪਰ 15 ਮਿੰਟਾਂ ਬਾਅਦ ਮੈਸੇਜ ਆਇਆ ਕਿ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਣਾਤਾ ਭੁੱਜ ਲਵਾਂਗੇ ਜਾਂ ਬੋਲਦੇ ਹੁਕਜੰਦਰ ਸਿੰਘ ਰੰਧਾਵਾ ਐਮਪੀ ਗੁਰਦਾਸਪੁਰ ਤੋਂ ਨੇ ਸ਼ਾਇਦ ਕਿਉਂਕਿ ਭੁੱਲ ਜਾਂਦੇ ਆ ਆਪਾਂ ਪਤਾ ਨਹੀਂ ਲੱਗਦਾ ਬਹੁਤਾ اچھا ਇਹਨਾਂ ਨੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਕਹਿੰਦਾ ਜੀ ਪੰਜਾਬ ਦੇ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਕਾਫੀ ਵਿਗੜ ਚੁੱਕੀ ਹੈ ਕੇਂਦਰ ਸਰਕਾਰ ਨੂੰ ਸ਼ਖਤ ਦੋ ਕਦਮ ਚੁੱਕਣ ਦੀ ਕੀਤੀ ਅਪੀਲ ਕਰੰਦਾਵਾ ਨੇ ਪਹਿਲਾਂ ਲੋਕ ਸਭਾ ਦੇ ਸਪੀਕਰ ਨੂੰ ਵੀ ਲਿਖੀ ਸੀ ਚਿੱਠੀ ਇਹ ਗੱਲ ਪਤਾ ਕੀ ਕਰਦੇ ਗੈਂਗਸਟਰਵਾਦੀ ਇਹ ਜਿਹੜੀ ਪੋਸਟ ਹੈ ਨਾ ਇਹਦੇ ਵਿੱਚ ਕਾਨੂੰਨ ਵਿਵਸਥਾ ਦੀ ਗੱਲ ਕਿਉਂ ਕੀਤੀ ਬੀ ਪੰਜਾਬ ਦੇ ਵਿੱਚ ਜਨਾਬ ਗੈਂਗਸਟਰਵਾਦ ਬਹੁਤ ਹੈ ਕੇਂਦਰ ਸਰਕਾਰ ਧਿਆਨ ਦੇਵੇ ਸਖਤ ਕਦਮ ਚੁੱਕ ਕੇ ਗੈਂਗਸਟਰਵਾਦ ਖਤਮ ਕਰੇ ਅਸੇ ਹੁਣ ਥੋੜੀ ਜਿਹੀ ਝੰਡ ਕਰੀ ਥੋੜੀ ਜਿਹੀ ਕਰਨੀ ਹੈ ਬੜੀ ਨਹੀਂ ਵੀ ਇਹਨਾਂ ਦੀ ਸਰਕਾਰ ਲਗਭਗ ਜੇ ਆ 3 ਸਾਲ ਦੇ ਵਿੱਚ ਵਿੱਚ ਕਈ 3 ਵਾਰੀ ਤਾਂ ਬਣ ਗਏ। ਸਭ ਤੋਂ ਪਹਿਲਾਂ ਕੈਪਟਨ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਮਰਹੂਮ ਸਰਦਾਰ ਬਿਨ ਸਿੰਘ ਮੁੱਖ ਮੰਤਰੀ ਰਹੇ। ਮੁੱਦਬਾਦ ਦੋ ਵਾਰੀ ਕੈਪਟਨ ਸਾਹਿਬ ਬਣ ਗਏ। ਤੇ ਤੁਸੀਂ 15 ਸਾਲ ਦੇ ਵਿੱਚ ਧਿਆਨ ਦਿੱਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ ਗੈਂਗਟਰਵਾਦ ਹੈਗਾ। ਤੇ ਭਵੰਤਮਨ ਨੂੰ ਤਾਂ 4 ਸਾਲ ਹੋਏ ਹਾਲੇ ਉਹਨੇ ਤਾਂ ਬਹੁਤ ਕੁਝ ਕਰਤਾ ਇਹ ਕੋਈ ਚਾਬੂਸ ਹੀ ਨਹੀਂ ਕਰਦਾ ਉਹਦੀ ਪੂਰੀ ਤਰ੍ਹਾਂ ਲੈ ਕੇ ਪੂਰਾ ਕੰਟਰੋਲ ਕੋਈ ਵੀ ਸਰਕਾਰ ਕਾਨੂੰਨ ਵਿਵਸਥਾ ਦੇ ਲਈ ਕਰ ਨਹੀਂ ਸਕਦੀ ਇਹਦੇ 'ਚ ਕੋਈ ਸ਼ੱਕ ਨਹੀਂ ਕੋਈ ਦੂਰਾ ਨਹੀਂ ਪਰ ਇਹ ਜਨਾਬ ਉਹੀ ਨੇ ਨਾ ਨੇੜੇ ਕਹਿੰਦੇ ਸੀ ਮੈਂ ਮੁੱਖ ਮੰਤਰੀ ਬਣ ਗਿਆ ਤੇ ਬਾਦਲਾਂ ਨੂੰ ਫੜ ਕੇ ਅੰਦਰ ਦੇ ਦੋ ਇਹ ਕਹਿੰਦਾ ਸੀ ਨਾ ਆ ਪਿੱਛੇ ਦੇ ਜਦੋਂ ਮਜੀਠੀਏ ਨੂੰ ਫੜਿਆ ਪਹਿਲਾਂ ਚੰਨੀ ਸਾਹਿਬ ਬੋਲ ਗਏ ਜਦੋਂ ਵਿਧਾਨ ਸਭਾ ਦੇ ਵਿੱਚ ਖੜਕਾ ਦੜਕਾ ਹੋ ਗਿਆ ਫਿਰ ਕਹਿੰਦਾ ਮਾਇਆ ਖਾ ਕੇ ਤੇ ਪ੍ਰਗਟ ਫੜਿਆ ਤੇ ਇਹ ਵੀ ਪਿੱਛੇ ਖੜੇ ਸੀ બોલ લેઈ નહી ਅਸਾ ਪੀੜੀ ਪਜਾਮੀ ਵਾਲੇ ઓਰੇ ਪਜਾਮੀ ਵਾਲੇ ਬਾਜਬਾ ਸਾਹਿਬ ਉਹ ਤਾਂ બોલ ਹੀ ਪਏ ਸੀ ਖੈਰਾ ਸਾਹਿਬ ਵੀ બોલ ਪਏ ਸੀ ਅਸਾ ਇਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਤਿੰਨ ਵਾਰੀ ਸਰਕਾਰ ਪੰਜਾਬ ਚ ਬਣ ਗਈ ਆ 3 ਸਾਲ ਦੇ ਵਿੱਚ ਵੀ ਦੀ ਗੱਲ ਕਰਦਾ ਮੈਂ ਬੜੀ ਨਿਕਲ ਕਰਦਾ ਵੀ ਤਿੰਨ ਵਾਰੀ ਸਾਡੀ ਸਰਕਾਰ ਬਣ ਗਈ ਇਹਨਾਂ ਦੀ ਸਰਕਾਰ ਵਿੱਚ ਕੋਈ ਗੈਂਗਸਟਰ ਪਾਇਦਾ ਹੀ ਨਹੀਂ ਹੋਇਆ ਤੇ ਸ਼ਰਿਆਂ ਲਿੰਕ ਜੁੜ ਕੇ ਰੰਧਾਵੇ ਨਾਲ ਪ੍ਰਤਾਪ ਬਾਜਵੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਖਹਿਰਾ ਸਾਹਿਬ ਨਾਲ ਤੇ ਹੁਣ ਇਹ ਚਿੱਠੀਆਂ ਲਿਖਦੇ ਨੇ ਗ੍ਰਹਿ ਮੰਤਰੀ ਨੂੰ ਮਤਲਬ ਕਿ ਸ਼ੁਦਾ ਤਾਂ ਕਹਿ ਨਹੀਂ ਸਕਦੇ ਵੀ ਸਾਨੂੰ 10 ਸਾਲ ਲੰਘਣਾ ਜਾਣ ਬਾਹਰ ਹੋਿਆਂ ਛਾੜੇ ਸਰਕਾਰ ਆਉਣੀ ਚਾਹੀਦੀ ਹੈ। ਚਿੱਠੀ ਲਿਖੀ ਗ੍ਰਹਿ ਮੰਤਰੀ ਨੂੰ। ਵੀ ਤੁਸੀਂ ਗੈਂਟਰਵਾਦ ਖਤਮ ਕਰੋ। ਸਿੱਧਾ ਕਹੋ ਵੀ ਅਸੀਂ ਪੈਦਾ ਕੀਤੇ ਸੀ। ਤੇ ਸਾਡੇ ਕੰਡੇ ਵੀਜੇ ਹੋਏ ਨੇ। ਤੇ ਅਸੀਂ ਹੁਣ ਹੋ ਗਏ ਹਾਂ ਬੁੱਢੇ। ਸਾਨੂੰ ਦੀਨ ਦਾ ਘਟ ਹੈ। ਸਾਡੇ ਗੋਡੇ ਵੀ ਕੰਮ ਨਹੀਂ ਕਰਦੇ। ਵੀ ਹੁਣ ਤੁਸੀਂ ਇਹ ਗੰਦਗੀ ਸਾਫ਼ ਕਰ ਦਿਓ ਸਿੱਧਾ ਐਂ ਕਹਿਉਦੋ ਨਾ ਘਰ ਦੇ ਵਿੱਚ ਜਿਹੜਾ ਕੋਈ ਬਜ਼ੁਰਗ ਹੁੰਦਾ ਨਾ ਸਿਆਣਾ 70 ਤੋਂ 80 90 ਸਾਲ ਤੱਕ ਦਾ ਉਹ ਪਹਿਲਾਂ ਆਪਣੇ ਮੁੰਡੇ ਨੂੰ ਕਹਿੰਦਾ ਜੇ ਮੁੰਡਾ ਨਾ ਗੱਲ ਮੰਨੇ ਫਿਰ ਪੁੱਤੇ ਨੂੰ ਕਹਿ ਦਿੰਦਾ ਨਹੀਂ ਬੇਟਾ ਹੁਣ ਤੂੰ ਧਿਆਨ ਮੇਰਾ ਰੱਖਿਆ ਕਰ ਆ ਮੈਨੂੰ ਚੱਕ ਕੇ ਖੁੰਡੀ ਫੜਾ ਦੇ ਐਨਕ ਚੱਕ ਕੇ ਫੜਾ ਦੇ ਜੋੜਾ ਮੇਰਾ ਨੇੜੇ ਕਰ ਦੇ ਮੈਨ ਤੋਂ ਹੁਣ ਖੱਲਾ ਜੁਲਿਆ ਨਹੀਂ ਜਾਂਦਾ ਇਦਾਂ ਹੀ ਕਿਹਨੇ ਹੁੰਦੇ ਵੀ ਤੂੰ ਸਿੱਧਾ ਕਹੋ ਵੀ ਅੱਖਾਂ ਤੋਂ ਹੋ ਗਿਆ ਸੀ ਅੰਨੇ ਸਾਨੂੰ ਦੀਂਦਾ ਨਹੀਂ ਗੋਡੇ ਕੰਮ ਨਹੀਂ ਕਰਦੇ ਸੇਵਿਆਂ 'ਚ ਲੱਤਾਂ ਨੇ ਹੁਣ ਸਾਡੇ ਮੱਥੇ ਤੇ ਕਲੰਕ ਨਾ ਲੱਗੇ ਮਰਨ ਤੋਂ ਪਹਿਲਾਂ ਅਗੰਧਗੀ ਸਾਫ਼ ਕਰ ਦਿਓ ਸਿੱਧਾ ਕੋਈ ਸਾਡੀ ਗੰਦਗੀ ਪਾਈ ਹੈ ਅਸੀਂ ਕੰਡੇ ਖਿਲਾ ਰਹੇ ਨਹੀਂ ਸਿੱਧਾ ਕਹੋ ਨਾ ਲੋਕਾਂ ਨੂੰ ਵਿਸ਼ਵਾਸ ਵੀ ਹੋ ਜਾਏ ਵੀ ਹਾਂ ਜਾਂਦੇ ਜਾਂਦੇ ਗਲਤੀ ਮੰਨ ਕੇ ਜਾਂਦੇ ਨੇ ਗਲਤੀ ਮੰਨ ਕੇ ਲੋਕ ਵਿਸ਼ਵਾਸ ਕਰ ਲੈਣ ਮਾੜਾ ਮੋਟਾ ਹੁਣ ਸੁਖਵੀਰ ਬਾਦਲ ਨੇ ਜਦੋਂ ਤਖਤ ਤੇ ਬੁਲਾਇਆ ਅਗਲਿਆਂ ਨੇ ਕਹਿ ਦਿੱਤਾ ਉਹ ਇੱਕ ਜਾਲ ਗੁਣਿਆ ਹੋਇਆ ਸੀ ਕਿ ਕਿਤਾ ਪੂਰੀ ਦੁਨੀਆ ਦੇ ਸਾਹਮਣੇ ਕਬੂਲ ਕਰਾਉਣਾ ਹੁਣ ਮੁੱਕਰ ਥੋੜੀ ਛੱਕਦੇ ਜਦੋਂ ਕੋਈ ਮੇਰੇ ਵਰਗਾ ਬੰਦਾ ਹਾਈ ਕੋਰਟ ਚਲਾ ਗਿਆ ਵੀ ਬਾਦਲਾਂ ਨੇ ਬੇਅਦਬੀ ਕਰਵਾਈ ਹੈ ਇਹ ਮੁੱਕਰ ਥੋੜੀ ਸਕਦੇ ਆ ਹਜ਼ਾਰਾਂ ਕਰੋੜਾਂ ਵੀਡੀਓ ਪਈਆਂ ਨੇ ਜਦੋਂ ਜ਼ਹਿਦਾਰ ਨੇ ਕਿਹਾ ਬਿਆਦੀ ਕਰਾਈ ਸੀ ਹਾਂਜੀ ਕਰਵਾਈ ਸੀ ਮਾਫੀ ਦਿੱਤੀ ਸੀ ਹਾਂਜੀ ਦਿੱਤੀ ਸੀ 90 ਲੱਖ ਰੁਪਈਆ ਇਸ ਧਾਰਾਂ ਦੇ ਲਾਇਆ ਸੀ ਹਾਂਜੀ ਲਾਇਆ ਸੀ ਗੁਰੂ ਗ੍ਰੰਥ ਸਾਹਿਬ ਦੇ ਬਿਆਦੀ ਦਾ ਇਨਸਾਨ ਮੰਗਣ ਵਾਲੇ ਤੇ ਗੋਲੀ ਚਲਾਈ ਸੀ ਹਾਂਜੀ ਚਲਾਈ ਸੀ ਅਗਨੇ ਰਵਾਈ ਭਰਾਈ ਹੈ ਆਸ਼ਾ ਇੱਕ ਨਾ ਪਰसों ਮੈਂ ਖਬਰ ਪੜੀ ਮੈਂ ਨਾਂ ਨਹੀਂ ਲੈਂਦਾ ਉਹ ਪਤੀ ਪਤਨੀ ਦਾ ਇੱਕ ਕੇਸ ਦਾ ਸੌਰੀ ਡਿਪੋਜ਼ ਦਾ ਕੇਸ ਸੀ ਜਣ ਕੇ ਤਲਾਕ ਲੈਣ ਦਾ ਉਹ ਪਹਿਲਾਂ ਤਾਂ ਬੰਦਾ ਰੌਲਾ ਪਾਏ ਗਿਆ ਕਿ ਮੇਰੇ ਇਹਦੇ ਨਾਲ ਵਿਆਹ ਨਹੀਂ ਹੋਇਆ ਵਿਆਹ ਨਹੀਂ ਹੋਇਆ ਕਿਉਂ ਕਿ ਕਿਉਂਕਿ 30 ਕਿੱਲੇ ਵਿੱਚੋਂ 15 ਕਿੱਲੇ ਜ਼ਮੀਨ ਅਗਲੀ ਕਹਿੰਦੀ ਮੈਨੂੰ ਦੇ ਮੈਂ ਤਲਾਕ ਫੇਰ ਦੇਉਂਦਾ ਵਕੀਲਾਂ ਨੇ ਜਾਣ ਵਿੱਚ ਵਸਾ ਲਿਆ ਵਕੀਰ ਕਹਿੰਦੇ ਛੱਡ ਪਰੇ ਯਾਰ ਕਾਦੇ ਲਈ ਇਹ ਮੀ ਝਗੜਦੇ ਦੇ ਕੇ 5-7 ਲੱਖ ਰੁਪਏ ਤਲਾਕ ਲੈ ਕੇ ਪਰੇ ਕਰ ਕੋਰਟ 'ਚ ਜਾ ਵੜਿਆ ਬਾਲਾ ਸਿਆਣਾ ਕਹਿੰਦਾ ਜੱਜ ਸਾਹਿਬ ਠੀਕ ਹੈ ਮੈਨੂੰ ਤਲਾਕ ਚਾਹੀਦਾ ਜੱਜ ਸਾਹਿਬ ਕਹਿੰਦੇ ਪਹਿਲਾਂ ਤੂੰ ਮੰਨਦਾ ਨਹੀਂ ਸੀ ਨਹੀਂ ਮੇਰਾ ਵਿਆਹ ਹੋਇਆ ਨਹੀਂ ਤੇ ਹੁਣ ਪਹਿਲਾਂ ਤਾਂ 5 ਕਿੱਲੇ ਨੇ ਖੇੜਾ ਛੱਡਦਾ ਸੀ ਫਿਰ 15 ਕਿੱਲੇ ਜ਼ਮੀਨ ਦੇ ਘਰ ਵਾਲੇ ਨਾਲ ਲਵਾਉਣੇ ਪਏ ਬਹੁਤੇ ਸਿਆਣੇ ਨਾ ਇਦਾਂ ਜਾਲ ਵਿੱਚ ਫਸ ਜਾਂਦੇ ਆ ਚਲੋ ਮੈਂ ਗੱਲ ਉਲਝਾਵਾਂ ਨਾ ਐਵੇਂ ਨਾ ਖਲਾਰਾ ਪਾ ਮੈਂ ਗੱਲ ਐਮਪੀ ਸਾਹਿਬ ਸੁਖਵਿੰਦਰ ਸਿੰਘ ਰਣਵਾਦੀ ਕੀਤੀ ਹੈ ਜਿਨ੍ਹਾਂ ਨੇ ਅਮਿਤ ਸ਼ਾਹ ਨੂੰ ਲਿਖੀ ਹੈ ਚਿੱਠੀ ਕਿ ਪੰਜਾਬ ਦੇ ਵਿੱਚ ਹੈਗਾ ਗੈਸਟਰਵਾਦ ਤੁਸੀਂ ਸਖਤ ਕਾਰਵਾਈ ਕਰੋ ਸਾਡੀ ਪਾਈ ਹੋਈ ਗੰਦਗੀ ਨੂੰ ਸਾਫ ਕਰੋ ਬਸ ਤੇ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਉਹ ਵਧੀਆ ਰਹੂਗੀ ਨਾਲੇ ਲੋਕ ਵਿਸ਼ਵਾਸ ਕਰਨਗੇ ਕਿ ਬਾਕੀ ਕੀ ਬਾਤ ਹੈ ਨਿਮਰਤਾ ਬੰਦੇ ਵਿੱਚ ਗਲਤੀ ਕਰਕੇ ਮੰਨ ਦੇ ਲੋਕ ਵੀ ਮੰਨ ਲੈਣਗੇ ਸਿੱਧਾ ਕਹੋ ਵੀ ਸਾਢੇ 10 ਸਾਲ ਸਰਕਾਰ ਰਹੀ ਹੈ ਕੰਮ ਰਸਦੀ ਰਹਿਤਾ ਬੰਦੇ ਚੋਂ ਮੈਂ 30 ਸਾਲ ਦੇ ਵਿੱਚ ਵਿੱਚ ਦੀ ਗੱਲ ਕਰਦਾ। ਲਈ ਅਸੀਂ ਆਪਣੀ ਸਰਕਾਰ ਵੇਲੇ ਪਤਾ ਨਹੀਂ ਕਿੰਨੇ ਇੱਕ નિર્ਦੋਸ਼ ਨੌਜਵਾਨਾਂ ਦੇ ਕਤਲ ਝੂਠੇ ਪੁਲਿਸ ਮੁਕਾਬਲੇ ਗੈਂਗਸਟਰਵਾਦ ਪੈਦਾ ਕੀਤਾ ਅਸੀਂ ਪਤਾ ਨਹੀਂ ਕੀ ਕੁਛ ਕੀਤਾ ਵੀ ਸਾਡੇ ਕੋਲ ਗਲਤੀ ਹੋ ਗਈ। ਉਹ ਭਾਵੇਂ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਕੜ ਲੈਂਦਾ ਹੁੰਦਾ ਏ ਜੇ ਸੁਖਵੀਰ ਮੰਨ ਗਿਆ ਤੁਸੀਂ ਵੀ ਮੰਨ ਜਾਓ ਤੇ ਨਾਲੇ ਅਗਲਾ ਫਿਰ ਕਹਿ ਦੂਗਾ ਵੀ ਅਸੀਂ ਤਾਂ ਜੀ 21 ਸਾਲ ਹੋ ਰਾਜ ਕਰਨੇ ਅਗਲਾ ਕਹਿ ਦੂਗਾ ਨਾਲੇ ਅਗਲਾ ਕੌਣ ਹੈ ਮੈਂ ਉਹ ਅਗਲਿਆਂ ਦੀ ਗੱਲ ਨਹੀਂ ਕਰਦਾ ਅਗਲਾ ਭਗਵੰਤ ਮਾਨ ਨੂੰ ਕਹਿ ਮੈਂ ਨਾਲੇ ਅਗਲਾ ਖੁਸ਼ ਰਹੂਗਾ ਵੀ ਠੀਕ ਹੈ ਰਾ ਪੱਦਰਾ ਹੋ ਗਿਆ ਚਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ